ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਜਿਹੜਾ ਆਪਾਂ ਦੇਸੀ ਨੁਕਤਾ ਲੈ ਕੇ ਆਏ ਆ, ਜੇ ਤੁਹਾਡੇ ਪਸ਼ੂ ਗੱਭਣ ਨਹੀਂ ਰਹਿੰਦੇ, ਮੱਝ ਆ ਜਾਂ ਗਾਂ ਗੀ, ਇਹ ਦੋਨਾਂ ਲਈ ਆ, ਤੇ ਤੁਸੀਂ ਵਰਤ ਕੇ ਦੇਖਿਓ, ਆਪਾਂ ਖੁਦ ਵਰਤਿਆ ਇਹ। ਤੇ ਜੇ ਟੀਕੇ ਭਰਾ ਭਰਾ ਤੁਸੀਂ ਥੱਕ ਗਏ ਹੋ ਤਾਂ ਇਹ ਨੁਕਤਾ ਤੁਹਾਡੇ ਲਈ ਹੈ। ਇਹ ਵੀਡੀਓ ਤੁਸੀਂ ਜ਼ਰੂਰ ਐਂਡ ਤੱਕ ਦੇਖਿਓ ਤੇ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ ਵੀ ਕਿਹੜੀ ਕਿਹੜੀ ਚੀਜ਼ ਲੈਣੀ ਆਪਾਂ, ਕਿੰਨੀ ਕਿੰਨੀ ਮਾਤਰਾ ਲੈਣੀ ਹੈ, ਕਦੋਂ ਆਪਾਂ ਪਸ਼ੂ ਨੂੰ ਦੇਣੀ ਹੈ, ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ। ਆਓ ਜਾਣਦੇ ਹਾਂ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਆਪਾਂ ਇਸੇ ਤਰ੍ਹਾਂ ਜਾਣਕਾਰੀ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਆਜੋ ਦੋਸਤੋ, ਪਹਿਲਾਂ ਆਪਾਂ ਦੇਸੀ ਨੁਕਤਾ ਜਿਹੜਾ ਦੋ ਦੇਸੀ ਨੁਕਤੇ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇੱਕ ਦੇਸੀ ਨੁਕਤਾ ਜਿਹੜਾ ਬਹੁਤ ਭਰਾਵਾਂ ਨੇ ਵਰਤਿਆ, ਆਪਾਂ ਵੀ ਵਰਤਿਆ, ਬਹੁਤ ਵਧੀਆ ਰਿਜ਼ਲਟ ਮਿਲਦਾ। ਤੇ ਪਹਿਲਾਂ ਆਪਾਂ ਲੈ ਲੈਣੀਆਂ ਦੋ ਗੋਲੀਆਂ ਫਰਨੈਲ ਦੀਆਂ, ਇੱਕ ਟਿੱਕੀ ਲੈ ਲੈਣੀ ਆ ਆਪਾਂ ਮੁਸਕਪੂਰ ਦੀ। ਤੇ ਆਪਾਂ ਪਸ਼ੂ ਨੂੰ ਕਦੋਂ ਦੇਣੀ ਆ? ਜਦੋਂ ਵੀ ਤੁਹਾਡਾ ਪਸ਼ੂ ਤਾਰਾਂ ਦਿੰਦਾ ਹੋਵੇ, ਤਾਰਾਂ ਜਿਹੜੀਆਂ ਬਿਲਕੁਲ ਸਾਫ਼ ਹੋਣੀਆਂ ਚਾਹੀਦੀਆਂ। ਜੇ ਮਾੜੀਆਂ ਮੋਟੀਆਂ ਘਸਮੈਲੀਆਂ ਜਿਹੀਆਂ ਤਾਰਾਂ ਹੈਗੀਆਂ ਤੁਹਾਡੇ ਪਸ਼ੂ ਦੀਆਂ, ਮੱਝ ਆ ਜਾਂ ਗਾਂ ਗੀ, ਤਾਂ ਤੁਸੀਂ ਉਹਦੇ ਪੇਟ ਦੇ ਵਿੱਚ ਜਿਹੜੀ ਇਨਫੈਕਸ਼ਨ ਹੈ, ਤੁਸੀਂ ਉਹਨੂੰ ਦਵਾਈ ਧਰਵਾ ਸਕਦੇ ਹੋ, ਡਾਕਟਰ ਦੀ ਰਾਏ ਲੈ ਸਕਦੇ ਹੋ। ਜੇ ਬਿਲਕੁਲ ਸਾਫ਼ ਤਾਰਾਂ ਆਈਆਂ ਤਾਂ ਤੁਸੀਂ ਇਹ ਚੀਜ਼ ਜ਼ਰੂਰ ਦੇਣੀ ਹੈ। ਟੀਕਾ ਭਰਾਉਣ ਤੋਂ 8 ਘੰਟੇ ਪਹਿਲਾਂ, 6 ਤੋਂ 7 ਘੰਟੇ ਜਾਂ 8 ਘੰਟੇ ਦੇ ਵਿੱਚ ਵਿੱਚ ਤੁਸੀਂ ਜਿਹੜੀ ਇਹ ਚੀਜ਼ ਦੇਣੀ ਕਿ ਮੁਸਕਪੂਰ ਦੀ ਤੇ ਦੋ ਗੋਲੀਆਂ ਜਿਹੜੀਆਂ ਫਰਨੈਲ ਦੀਆਂ, ਇਹਨੂੰ ਬਿਲਕੁਲ ਬਰੀਕ ਕਰਕੇ ਕੁੱਟ ਕੇ ਤੇ ਵਿੱਚ ਤੁਸੀਂ ਪਾ ਲੈਣੀਆਂ ਘਰ ਦਾ, ਜਿਵੇਂ ਹੋ ਗਿਆ ਫੀਡ ਹੋ ਗਈ ਘਰ ਦੀ, ਚੌਕਰ ਹੋ ਗਿਆ, ਛੋਲਿਆਂ ਦਾ ਛਿਲਕਾ ਹੋ ਗਿਆ, ਉਹਦੇ ਵਿੱਚ ਤੁਸੀਂ ਮਿਕਸ ਕਰਕੇ ਪਸ਼ੂ ਨੂੰ ਦੇ ਸਕਦੇ ਹੋ। ਜਿਵੇਂ ਵੀ ਤੁਹਾਡਾ ਪਸ਼ੂ ਖਾਂਦਾ ਹੈ, ਮੱਝ ਹੈ ਜਾਂ ਗਾਂ ਗੀ, ਉਹਨੂੰ ਤੁਸੀਂ ਖਵਾਉਣਾ। ਜਿਵੇਂ ਆਪਾਂ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਆਪਾਂ ਇਹ ਪਸ਼ੂ ਨੂੰ ਆਪਣੇ ਫੀਡ ਦੇ ਵਿੱਚ ਖਾ ਲੈਂਦੇ ਆ ਤੇ ਕੁੱਟ ਕੇ ਆਪਾਂ ਬਰੀਕ ਕਰਕੇ ਫੀਡ ਦੇ ਵਿੱਚ ਮਿਕਸ ਕਰਕੇ ਇਹ ਦਿੱਤੀ ਹੈਗੀ ਆ। ਤੇ ਨੰਬਰ 2 ਤੇ ਜਿਹੜਾ ਨੁਕਤਾ ਵਰਤਣਾ ਆਪਾਂ, ਉਹ ਵਰਤਣਾ ਟੀਕਾ ਭਰਾਉਣ ਤੋਂ ਬਾਅਦ ਦੇ ਵਿੱਚ। ਤੁਸੀਂ ਇਹ ਦੋਵੇਂ ਨੁਕਤੇ ਵਰਤ ਸਕਦੇ ਹੋ ਆਪਣੇ ਪਸ਼ੂ ਦੇ ਵਿੱਚ। ਜੇ ਪਸ਼ੂ ਤੁਹਾਡਾ ਰਿਪੀਟਰ ਹੋ ਚੁੱਕਿਆ, ਰਹਿੰਦਾ ਨਹੀਂ ਹੈ, ਤਾਂ ਉਹਦੇ ਵਿੱਚ ਸਮੱਸਿਆ ਇਹ ਵੀ ਆਉਂਦੀ ਆ, ਜਦੋਂ ਆਪਣਾ ਪਸ਼ੂ ਸੂੰਦਾ ਹੈਗਾ, ਉਦੋਂ ਆਪਾਂ ਜਿਹੜੀ ਖੁਰਾਕ ਆ ਉਹਨੂੰ ਪ੍ਰੋਪਰ ਦਿੰਦੇ ਨਹੀਂ ਹੈਗੇ। ਜੇ ਤੁਹਾਡਾ ਪਸ਼ੂ ਤਾਰਾਂ ਦਿੰਦਾ ਹੈਗਾ ਸਹੀ, ਤਾਂ ਟੀਕਾ ਭਰਾ ਦਿੰਦੇ ਤੁਸੀਂ, ਗੱਭਣ ਨਹੀਂ ਰਹਿੰਦਾ, ਤਾਂ ਉਹਦੇ 'ਚ ਦਿੱਕਤ ਆਉਂਦੀ ਆ ਜਦੋਂ ਆਪਾਂ ਖੁਰਾਕ ਘੱਟ ਦਿੰਨੇ ਆ, ਦੁੱਧ ਜ਼ਿਆਦਾ ਦਿੰਦਾ ਪਸ਼ੂ। ਜੇ ਤੁਹਾਡਾ ਪਸ਼ੂ 10 ਕਿਲੋ ਦੁੱਧ ਦਿੰਦਾ ਤਾਂ ਤੁਸੀਂ 10 ਦੇ ਬਜਾਏ 11 ਕਿਲੋ ਫੀਡ ਪਸ਼ੂ ਨੂੰ ਦੇਣੀ ਆ ਕਿ ਉਹਦਾ ਜਿਹੜਾ ਬਾਡੀ weight ਆ ਉਹ ਪੂਰਾ ਹੋ ਜੇ। ਜੇ ਪਸ਼ੂ ਦਾ ਬਾਡੀ weight ਪੂਰਾ ਹੈਗਾ ਤਾਂ ਨਾ ਤਾਂ ਉਹ ਰਿਪੀਟਰ ਹੋਵੇ।
ਤੇ ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਫੀਡ ਘੱਟ ਪਾਉਣੇ ਆ ਤੇ ਦੁੱਧ ਜ਼ਿਆਦਾ ਦਿੰਦਾ, ਉਹਦੇ ਨਾਲ ਆਪਣੇ ਪਸ਼ੂ ਦਾ ਜਿਹੜਾ weight ਘਟ ਜਾਂਦਾ। Weight ਘਟਣ ਦੇ ਨਾਲ ਕੀ ਹੁੰਦਾ, ਪਸ਼ੂ ਹੀਟ ਦੇ ਵਿੱਚ ਆਈ ਜਾਂਦਾ ਤੇ ਗੱਭਣ ਨਹੀਂ ਰਹਿੰਦਾ। ਇਹ ਜ਼ਰੂਰ ਧਿਆਨ ਰੱਖਣੀ ਆ ਤੁਸੀਂ ਗੱਲ। ਤੇ ਨੰਬਰ 2 ਤੇ ਜਿਹੜਾ ਨੁਕਤਾ ਤੁਹਾਨੂੰ ਦੱਸਣਾ ਹੈਗਾ, ਉਹ ਲੈਣੇ ਆਪਾਂ ਦੇਸੀ ਕਿੱਕਰ ਦੇ ਤੁੱਕੇ। ਜੇ ਤੁਹਾਨੂੰ ਕਿਸਾਨ ਦੋਸਤੋ ਤੁੱਕੇ ਮਿਲਦੇ ਹੈਗੇ ਆ, ਤਾਂ ਤੁਸੀਂ ਕਿੱਕਰ ਦੇ ਤੁੱਕੇ ਲੈ ਕੇ ਛਾਵੇਂ ਸੁਕਾ ਕੇ ਦੋ ਮੁੱਠੀਆਂ ਜਿਹੜੀਆਂ ਟੀਕਾ ਭਰਾਉਣ ਤੋਂ ਬਾਅਦ ਦੇ ਵਿੱਚ ਆਪਣੇ ਪਸ਼ੂ ਨੂੰ ਦੇਣੀਆਂ। ਜੇ ਤੁਹਾਨੂੰ ਨਹੀਂ ਵੀ ਮਿਲਦੇ ਤਾਂ ਤੁਸੀਂ ਕਰਿਆਨੇ ਦੀ ਦੁਕਾਨ ਤੋਂ ਪੀਸੇ ਪਸਾਏ ਤੁਹਾਨੂੰ ਤੁੱਕੇ ਮਿਲ ਜਾਣਗੇ। ਤੁਸੀਂ ਉਹਦੀਆਂ ਦੋ ਮੁੱਠੀਆਂ ਆਪਣੇ ਪਸ਼ੂ ਨੂੰ ਦੇਣੀਆਂ ਹੈਗੀਆਂ ਟੀਕਾ ਭਰਾਉਣ ਤੋਂ ਬਾਅਦ ਦੇ ਵਿੱਚ। ਪਹਿਲਾਂ ਤੁਸੀਂ ਦੇਣੀਆਂ ਟੀਕਾ ਭਰਾਉਣ ਤੋਂ ਪਹਿਲਾਂ ਦੋ ਗੋਲੀਆਂ ਫਰਨੈਲ ਦੀਆਂ, ਇੱਕ ਟਿੱਕੀ ਮੁਸਕਬੋਰ ਦੀ। ਇਹ ਨੁਕਤੇ ਜਿਹੜੇ ਦੋਨੇ ਵਰਤੇ ਹੋਏ ਨੁਕਤੇ ਆ, ਪੂਰਾ ਰਿਜ਼ਲਟ ਆ 100%। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਇਹ ਸ਼ੇਅਰ ਕਰਿਓ, ਕਿਉਂਕਿ ਵੱਧ ਤੋਂ ਵੱਧ ਜਿਹੜਾ ਭਰਾਵਾਂ ਦਾ ਫਾਇਦਾ ਹੋ ਸਕੇ। ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਇਹ ਦੋ ਦਿੱਕਤਾਂ ਜਿਹੜੀਆਂ ਬਹੁਤ ਆਉਂਦੀਆਂ, ਪਸ਼ੂ ਰਿਪੀਟਰ ਹੋ ਰਹੇ ਆ ਤੇ ਸਹੀ ਤਰ੍ਹਾਂ ਜੇ ਪਸ਼ੂ ਗੱਭਣ ਨਹੀਂ ਹੁੰਦੇ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।